ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act nineteen news T V ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਅਰਬਨ ਅਸਟੇਟ ਵੈਲਫੇਅਰ ਸੁਸਾਇਟੀ ਦੀ ਮੀਟਿੰਗ ਵਿੱਚ ਕਿਉਂ ਅਤੇ ਕਿਵੇਂ ਹੋਇਆ ਭਾਰੀ ਹਾਈ ਵੋਲਟੇਜ ਹੰਗਾਮਾ, ਖੁਦ ਵੇਖੋ ਕਪੂਰਥਲਾ ਤੋਂ ਇਹ ਰਿਪੋਰਟ।
ਕਿਹਨੂੰ ਪਤਾ ਹੈ ਕਿਹਨੇ ਬਣਾਈ ਮੀਟਿੰਗ, ਕਿੱਥੇ ਹੋਈ ਹੈ ਜਨਰਲ ਮੀਟਿੰਗ ਹਾਊਸ ਦੀ? ਐਦਾਂ ਨਹੀਂ ਹੋ ਸਕਦਾ, ਬਿਲਕੁਲ ਐਦਾਂ ਨਹੀਂ ਹੈ, ਨਹੀਂ ਹੈ ਕੋਈ ਵੀ ਨਹੀਂ ਐਦਾਂ ਥੋੜ੍ਹਾ ਤੁਹਾਡੇ ਕਹਿਣਾ।
ਸੋਸਾਇਟੀ ਚੋਣ ਹੋਣੀ ਹੈ, ਨਵੇਂ ਬੰਦੇ ਚੋਣ ਹੋਣੇ ਆ, ਇਲੈਕਸ਼ਨ ਕਰੋ।
ਸਰ, ਦੱਸਿਓ ਆਪਣਾ।
ਮੈਂ ਐਡਵੋਕੇਟ ਅਨੁਜ ਆਨੰਦ।
ਜੀ, ਔਰ ਅੱਜ ਐਡਾ ਵੱਡਾ ਹੰਗਾਮਾ ਹੋ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਛੇ ਸਾਲ ਕੰਮ ਕੀਤਾ ਹੈ ਔਰ ਲੋਕਾਂ ਦੇ ਵਿਲਿੰਗ ਨਾਲ ਕੀਤਾ ਹੈ, ਲੋਕਾਂ ਦੇ ਸਹਿਯੋਗ ਨਾਲ ਕੀਤਾ ਹੈ, ਲੋਕਾਂ ਦੀ ਚੁਆਇਸ ਨਾਲ ਕੀਤਾ ਹੈ। ਮੈਂ ਅੱਗੇ ਵੀ ਕੰਮ ਕਰਨ ਨੂੰ ਤਿਆਰ ਹੈ। ਜੋ ਲੋਕਾਂ ਦੇ ਡਿਸੀਜਨ ਮੈਂ ਐਪਰੀਸ਼ੀਏਟ ਕਰਾਂਗਾ। ਮੈਂ VOTING ਲਈ ਵੀ ਤਿਆਰ ਹੈ, ਜੋ ਲੋਕਾਂ ਡਿਸੀਜਨ ਮੈਂ ਤਿਆਰ ਹੈ।
ਔਰ ਕਾਫੀ ਮੁੱਢਲੀਆਂ ਸਮੱਸਿਆਵਾਂ ਦੱਸ ਰਹੇ ਸਾਰੇ ਜਾਣੇ।
ਦੇਖੋ, ਡਿਸਕਸ਼ਨ ਦਾ ਮੌਕਾ ਹੀ ਨਹੀਂ ਮਿਲਿਆ। ਮੈਂ ਤੁਹਾਨੂੰ ਹੁਣ ਨਹੀਂ ਦਿਖਾ ਸਕਦਾ, ਮੇਰੇ ਕੋਲ ਪੂਰਾ ਹੈ ਕਿ ਮੈਂ ਪੂਰਾ ਕਮਿਊਨੀਕੇਟ ਕੀਤਾ ਹੈ ਹਰ ਇਸ਼ੂ ਨਾਲ, ਹਰ ਟੌਪਿਕ ਨਾਲ, ਹਰ ਪ੍ਰੋਬਲਮ ਮੈਂ ਪੁੱਡਾ ਨਾਲ ਡਿਸਕਸ ਕੀਤੀ ਹੈ।
ਜੀ ਜੀ
ਸਰਕਾਰਾਂ ਦਾ ਕੰਮ ਹੈ, ਮੈਂ ਚੀਫ ਮਿਨਿਸਟਰ ਨੂੰ ਲਿਖਿਆ ਜੀ, ਲੰਬਾ ਖਿੱਚਦਾ ਕੰਮ, ਸਰਕਾਰ ਦਾ ਕੰਮ- ਕੰਮ ਹੀ ਨਾ ਕੰਪਲੈਕਸ ਹੈਗਾ।
ਵੈਲਫੇਅਰ ਸੁਸਾਇਟੀ ਨਵੀਂ ਬਣਨੀ ਹੀ ਸੀ, ਕਿਉਂਕਿ ਉਹਨਾਂ ਦਾ ਟਾਈਮ ਜੋ ਸੀ ਐਕਸਪਾਇਰ ਹੋ ਚੁੱਕਾ ਸੀਗਾ ਦਸੰਬਰ ਵੀਹ ਸੌ ਤੇਈ ਦੇ ਵਿੱਚ।
ਜੀ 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 ਜੀ
ਸੋ ਜੋ ਅੱਜ ਕੁਛ ਮੇਰੇ ਵੀਰ ਸੱਜਣ ਇਲੈਕਸ਼ਨਸ ਦਾ ਵਿੱਚ ਕਹਿ ਰਹੇ ਆ ਕਿ ਇਲੈਕਸ਼ਨ ਹੋਣੀ ਚਾਹੀਦੀ ਹੈ, ਕੁਛ ਕਹਿ ਰਿਹਾ ਕਿ ਫਰਦਰ ਕੋਈ ਨਵੀਂ ਹੋਰ ਬਣਨੀ ਚਾਹੀਦੀ ਹੈ, it is not justified, it is not constitutional ਔਰ it is not democratic.
ਜੀ ਜੀ ਜੀ
ਮੈਂ ਕਹਿਣਾ ਚਾਹੁੰਦਾ ਕਿ ਮੈਡਮ ਜਸਵਿੰਦਰ ਕੌਰ ਜੀ ਸਤਾਰਾਂ ਅਪ੍ਰੈਲ ਨੂੰ ਪਹਿਲਾਂ ਹੀ ਉਹ ਇਲੈਕਟ ਹੋ ਚੁੱਕੇ ਆ ਤੇ ਦੁਬਾਰਾ ਇਲੈਕਸ਼ਨ ਦਾ ਕੋਈ ਮਤਲਬ ਹੀ ਨਹੀਂ ਬਣਦਾ।
ਇੱਥੇ ਸਟੇਜ ਤੇ ਬੋਲਣ ਵਾਸਤੇ ਤਿੰਨ ਚਾਰ ਲੋਕ ਆਏ ਆ, ਪਰ ਇੱਕ ਜਣੇ ਦੀ ਵੀ ਸੁਣੀ ਨਹੀਂ ਗਈ।
ਪਰ ਉਹ ਕਹਿੰਦੇ ਆ ਕਿ ਤੁਸੀਂ ਇਲੈਕਸ਼ਨ ਤੋਂ ਭੱਜ ਰਹੇ ਹੋ, ਕਿਉਂ ਨਹੀਂ ਇਲੈਕਸ਼ਨ ਹੋ ਰਹੇ, ਤੁਹਾਡੀ ਯੂਨਿਟੀ ਇੰਨੀ ਜ਼ਿਆਦਾ ਹੈਗੀ ਹੈ।
ਹਾਂ, ਇਹ ਕੁਐਸਚਨ ਗੁੱਡ। ਇਹ ਇਸ ਕਰਕੇ ਲਾਸਟ ਟਾਈਮ ਜਦੋਂ ਇਲੈਕਸ਼ਨ ਹੋਏ ਸੀਗੇ, ਜਦੋਂ ਸਿਲੈਕਟ ਕੀਤੇ ਗਏ ਸੀਗੇ, ਉਦੋਂ ਕਿੱਥੇ ਸੀਗੇ ਇਲੈਕਸ਼ਨ? ਉਦੋਂ ਇਹ ਤੀਹ ਬੰਦਿਆਂ ਨੇ ਆ ਕੇ ਪ੍ਰਧਾਨ ਦੇ ਗਲੇ 'ਚ ਹਾਰ ਪਾਤੇ ਸੀਗੇ, ਉਦੋਂ ਕਿੱਥੇ ਸੀਗੇ?
ਸਰ, ਪਰ ਇਲੈਕਸ਼ਨ ਦਾ ਰੌਲਾ ਜ਼ਿਆਦਾ ਪਾਇਆ ਜਾ ਰਿਹਾ ਕਿ ਕਾਰਨ ਕੀ ਹੈ?
ਭਰਾਵਾ, ਆਪਾਂ ਨੂੰ ਨਹੀਂ ਪਤਾ, ਇਲੈਕਸ਼ਨ ਹੋਣੀ ਨਹੀਂ ਚਾਹੀਦੀ, ਕਿੰਨਾ ਚਿਰ ਹੋ ਗਿਆ।
ਅੱਗੇ ਬਣੇ ਪਏ, ਇੱਥੇ ਸਫਾਈ ਨਹੀਂ ਕਰਦੀ ਬਾਤ ਨਹੀਂ। ਕੀ ਕੰਮ ਕੀਤਾ ਤੁਸੀਂ ਛੇ ਸਾਲ ਦੇ ਵਿੱਚ? ਕੋਈ ਕੰਮ ਹੋਇਆ ਇੱਥੇ? ਬਿਲਕੁਲ।
ਚੱਲ ਹੁਣ ਜਿਹੜੇ ਦੇਖੋ ਕੀ ਕਹਿੰਦੇ, ਸਾਰਿਆਂ ਸਾਰਿਆਂ ਕੰਸੈਂਟ ਲੈ ਲਓ, ਜੋ ਕਹਿੰਦੇ ਕੰਸੈਂਟ ਲਓ ਸਾਰਿਆਂ
ਕਰਕੇ ਕੀਤਾ ਹੋਇਆ। ਕੋਈ ਹਾਲ ਨਹੀਂ ਹੈ। ਬਿਲਕੁਲ। ਉਹ ਜਿਹੜੀ ਹੋ ਚੁੱਕੀ ਸੰਨ ਅਠਾਰਾਂ ਦੀ ਜਿਹੜੀ ਇਹ ਕਮੇਟੀ ਆ, ਇਹਨਾਂ ਰੈਗੂਲਰ ਨਹੀਂ ਕਰਾਈ।
ਛੇ ਸਾਲ ਇਹਨਾਂ ਨੇ ਦੋ ਦੋ ਸਾਲ ਕਰਕੇ ਕੋਈ ਇਲੈਕਸ਼ਨ ਨਹੀਂ ਕਰਾਈ। ਹੋਰ ਤਾਂ ਹੋਰ ਆ, ਜਨਰਲ ਬਾਡੀ ਮੀਟਿੰਗ ਵੀ ਜੋ ਕਨਸਟੀਟਿਊਸ਼ਨ ਕਨਸਟੀਟਿਊਸ਼ਨ ਸਾਡਾ ਕਹਿ ਰਿਹਾ ਕਿ ਛੇ ਮਹੀਨੇ ਦੇ ਵਿੱਚ ਇੱਕ ਜਨਰਲ ਮੀਟਿੰਗ ਹੋਣੀ ਚਾਹੀਦੀ ਆ, ਭਾਵ ਸਾਲ ਦੇ ਵਿੱਚ ਦੋ ਜਨਰਲ ਮੀਟਿੰਗਾਂ, ਜਨਰਲ ਬਾਡੀ ਮੀਟਿੰਗਾਂ ਹੋਣੀਆਂ ਚਾਹੀਦੀਆਂ।
ਇਹ ਇਹ- ਇਹ ਜੋ ਇਹ ਰੌਲਾ ਪਾ ਰਹੇ ਆ, ਇਹ ਹਰੇ ਰੌਲਾ ਪਾ ਰਹੇ ਆ।
ਜੀ ਸਰ।
ਇਹ ਚਾਹੁੰਦੇ ਕਿ ਦੋ ਸਾਲ ਹੋਰ ਕਰੀਏ, ਦੋ ਸਾਲ ਹੋਰ ਘਪਲੇ ਕਰੀਏ।
ਜੀ, ਜੀ।
ਇਹਨਾਂ ਢਿੱਡ ਨਹੀਂ ਭਰਦਾ।
ਇਲੈਕਸ਼ਨ ਹੋ ਚੁੱਕੀ ਆ ਆਲਰੇਡੀ ਪਹਿਲਾਂ ਹੀ, ਜਿਹੜੀ ਕਿ ਸਤਾਰਾਂ ਤਿੰਨ ਨੂੰ ਹੋਈ ਆ। ਹੁਣ ਕੋਈ ਲੈਣੀ ਇਹ ਜਿਹੜੀ ਇਹਨਾਂ ਰੈਗੂਲਰ ਵੀ ਨਹੀਂ ਕਰਾਈ, ਉਹਦੇ ਬਾਰੇ ਵੀ ਅਸੀਂ ਫੀਸ ਜਮ੍ਹਾਂ ਕਰਾ ਚੁੱਕੇ ਆ, ਛੇ ਸੌ ਰੁਪਈਆ ਸਰਕਾਰੀ ਫੀਸ ਐਸਬੀਆਈ ਬੈਂਕ ਦੇ ਵਿੱਚ, ਔਰ ਇੰਡਸਟਰੀ ਡਿਪਾਰਟਮੈਂਟ ਨੂੰ ਅਸੀਂ ਲਿਖ ਕੇ ਦੇ ਚੁੱਕੇ ਆ ਆਪਣੀ ਸੋਸਾਇਟੀ ਦਾ ਸਾਰਾ ਜਿਹੜਾ ਹੈਗਾ ਵਾ ਲਿਸਟ ਜਿਹੜੀ ਆ ਦੇ ਚੁੱਕੇ ਆ।
ਜੇ ਤੁਸੀਂ ਇੰਨੀ ਇਮਾਨਦਾਰੀ ਨਿਸ਼ਠਾ ਨਾਲ ਕੰਮ ਕੀਤਾ, ਫਿਰ ਵਿਰੋਧ ਕਿਉਂ ਹੋ ਰਿਹਾ?
ਵਿਰੋਧ ਕਿਸ ਦਾ ਨਹੀਂ ਹੁੰਦਾ ਜੀ। ਰੱਬ ਆਏ, ਰੱਬ ਦਾ ਵਿਰੋਧ ਹੋਇਆ, ਭਗਵਾਨ ਕ੍ਰਿਸ਼ਨ ਹੈ, ਉਹਨਾਂ ਦਾ ਵਿਰੋਧ ਹੈ, ਗੁਰੂ ਮਹਾਰਾਜ ਹੈ, ਉਹਨਾਂ ਦਾ ਵਿਰੋਧ ਹੈ, ਤੇ ਮੈਂ ਕੀ ਚੀਜ਼ ਹੈ? I'm not a god.
ਔਰ ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਫੇਅਰ ਵੇ ਨਾਲ ਇਲੈਕਸ਼ਨ ਹੋ।
ਉਹ, ਪਰ ਜਿਹੜੇ ਆਪਣੇ ਵਿਰੋਧੀ ਦਲ ਦਾ ਤੁਹਾਡਾ ਜਿਹੜਾ, ਉਹ ਕਹਿੰਦਾ ਇਲੈਕਸ਼ਨ ਨਹੀਂ ਕਰਾਣੀ ਜੀ।
ਕਿਉਂ, ਡਰ ਕਾਹਦਾ?
ਜੀ ਜੀ।
ਠੀਕ ਹੈ ਨਾ, ਜੇ ਤੁਸੀਂ ਲੱਗਦਾ ਹੈ ਕਿ ਤੁਸੀਂ ਕੈਪੇਬਲ ਹੋ ਤਾਂ ਕਰੋ, ਜੋ ਲੋਕਾਂ ਦਾ ਡਿਸੀਜਨ ਹੈ, ਡਰਨਾ ਕਰਨ ਲਈ।
ਜੀ ਜੀ ਜੀ।
I am not afraid of election. Election ਹੋਏ, ਮੈਂ ਇਲੈਕਸ਼ਨ ਕਰਾਂਗਾ, ਜੋ ਲੋਕਾਂ ਦਾ ਡਿਸੀਜਨ ਹੈ ਮੈਂ ਐਪਰੀਸ਼ੀਏਟ ਕਰਾਂਗਾ।
ਇਹਨਾਂ ਨੇ ਆਣਾ ਆ, ਇਹਨਾਂ ਨੂੰ ਬੋਲਣ ਦਾ ਪੂਰਾ ਹੱਕ ਹੈਗਾ, ਪਲੀਜ਼ ਇਹਨਾਂ ਨੂੰ ਬੋਲੋ।
ਉਸ ਤੋਂ ਬਾਅਦ ਇਲੈਕਸ਼ਨ ਹੋਵੇ। ਇਹ ਨਹੀਂ ਕਿ ਕੱਲ ਮੈਂ ਵੀ ਡੇਢ ਸੌ ਬੰਦਾ ਲਿਆਉਂਗੀ। ਚੌਦਾਂ ਸੌ ਘਰ ਨੇ ਇੱਥੇ, ਐਵਰੇਜ ਜੇ ਚਾਰ ਘਰ ਵੀ ਲਾਇਆ ਜਾਏ ਤੇ ਛਪੰਜਾ ਸੌ ਲੋਕੀ ਹੋਏ ਇੱਥੇ। ਵਿੱਚੋਂ ਡੇਢ ਸੌ ਬੰਦਾ ਤੁਸੀਂ ਲਿਆਓਗੇ ਤੇ ਤੁਸੀਂ ਕਹੋਗੇ ਕਿ ਸਾਡੀ ਕਮੇਟੀ ਬਣ ਗਈ। ਇਦਾਂ ਨਹੀਂ।
ਇਹ ਆਪਣੇ ਸਾਰਾ ਪਰਿਵਾਰ ਆ। ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਉਹ ਕੇ ਦੱਸੋ, ਪਰ ਮੈਂ ਇਹ ਕਹਿੰਦਾ ਵੀ ਆਪਾਂ ਜਿਹੜਾ ਵੀ ਵਿਲਿੰਗ ਹੈਗਾ, ਜਿਹੜਾ ਮਰਜ਼ੀ ਆ ਜਾਓ, ਆਪਾਂ ਉਹਨਾਂ ਨੂੰ ਮੈਂਬਰ ਬਣਾ ਲੈਂਦੇ ਆ। ਜਿਹੜਾ ਵੀ ਮਰਜ਼ੀ ਆ ਜਾਓ, ਕੋਈ ਵੀ ਹੋਣਾ ਚਾਹੀਦਾ ਹੈ। ਦੱਸੋ ਜੀ, ਦੱਸੋ ਕੀ
ਗੱਲ ਗੱਲ ਪਲੀਜ਼ ਨਾ ਬੋਲੋ, ਪਲੀਜ਼ let me complete. ਜਿਹੜੇ ਜਿਹੜੇ ਕੰਟਰੀਬਿਊਟ ਨਹੀਂ ਕਰਦੇ।
ਨਹੀਂ ਵੀ ਨਹੀਂ, ਹੁਣ ਇੱਥੇ ਕੁਝ ਯਾਰ ਆ ਕਿਹੜੀ
ਜਿਹੜੇ ਕੰਟਰੀਬਿਊਟ ਨਹੀਂ ਕਰਦੇ।
ਨਹੀਂ, ਕਿਹਦੇ ਸਹਿਯੋਗ ਕਰਨ ਗੱਲ ਬੜ ਗਈ।
ਅਗਰ ਸਹਿਯੋਗ ਕਰਨ।
ਜਿਹੜੇ ਨਹੀਂ ਕਰਦੇ, ਉਹ ਸਹਿਯੋਗ ਦੇਣ ਅੱਗੇ।
ਹਾਂ ਹਾਂ ਗੱਲ
ਪਿੱਛੇ ਨਹੀਂ ਦਿੱਤਾ, ਗੱਲ ਖਤਮ।
ਸਹਿਯੋਗ ਕਰਨਗੇ।
ਦੋ ਸਾਲ ਦਾ ਤੁਹਾਨੂੰ ਇੱਥੇ।
ਕਿਉਂ ਨਹੀਂ ਖਾ ਸਾਡੇ ਕੋਲ ਨਹੀਂ ਹੁੰਦਾ। ਨਹੀਂ ਨਹੀਂ, ਸਾਰੇ ਬਾਅਦ ਚ ਨਹੀਂ ਕਰੇ, ਕਿਸੇ ਨੂੰ ਨਹੀਂ ਪਤਾ ਤੁਹਾਡੀ ਇਸ ਕਮੇਟੀ ਦਾ। Nobody knows. We are not concerned with your committee because nobody knows this. Nobody, nobody is concerned.
ਜਿਹੜਾ ਬੰਦਾ ਬਣ ਜੇ, ਸਿੰਘ ਦੀ VOTING ਕਰਾਓ, ਜਿਹੜਾ ਬੰਦਾ ਬਣ ਜੇ ਆਪਾਂ ਨੂੰ ਕੋਈ ਇਤਰਾਜ਼ ਨਹੀਂ।
President ਲਈ ਪ੍ਰੈਜ਼ੀਡੈਂਟ ਲਈ ਅਸੀਂ ਕਰਦੇ ਪ੍ਰੈਜ਼ੀਡੈਂਟ ਨਹੀਂ ਨਹੀਂ, ਇਹਨੂੰ ਪ੍ਰੈਜ਼ੀਡੈਂਟ ਲਈ ਖੜਾ ਕਰਾਂਗੇ।
ਨੋ ਨੋ ਮੈਂਬਰ ਦੀ ਪ੍ਰੈਜ਼ੀਡੈਂਟ ਮੇਰੀ ਗੱਲ ਸੁਣੋ। ਨਹੀਂ ਨਹੀਂ ਨਹੀਂ,
ਬਿਲਕੁਲ, ਕਿਉਂ? ਉਹਦਾ ਰਾਈਟ ਹੈਗਾ ਉਹਨਾਂ ਦਾ।
ਨਹੀਂ ਨਹੀਂ
ਮੈਂ ਮੈਂਬਰ ਦੀ ਗੱਲ ਨਹੀਂ ਕੀਤੀ, ਮੈਂ ਮੈਂਬਰ
ਨਹੀਂ ਨਹੀਂ, ਇਹ ਨਹੀਂ ਕੌਣ ਬਣਿਆ? Nobody is president, we don't consider.
Member member ਦੀ ਗੱਲ ਆ।
ਨਾ ਨਾ, ਨਹੀਂ ਨਹੀਂ, ਪ੍ਰੈਜ਼ੀਡੈਂਟ ਹੈ ਨਹੀਂ, ਪ੍ਰੈਜ਼ੀਡੈਂਟ ਨਹੀਂ ਹੈ।
ਨਹੀਂ, ਮੈਂਬਰ ਦੀ ਗੱਲ ਆ ਜੀ, ਮੈਂਬਰ ਇਲੈਕਸ਼ਨ ਠੀਕ ਆ, ਉਹ ਤੇ ਹੋਈ ਪਈ ਆ, ਫਿਰ ਇਲੈਕਸ਼ਨ ਹੋਈ
ਚਲੋ ਫੇਰ ਤੁਸੀਂ ਕਿੱਦਾਂ
ਹੋਤੀ ਹੈ।
ਗਈ ਆ,
ਹਲੇ ਕੋਈ ਹਲੇ ਕੋਈ ਕਮੇਟੀ ਨਹੀਂ ਬਣੀ। ਇਕੱਤੀ ਨੂੰ ਖਤਮ ਹੋਈ ਹੈ ਇਹਨਾਂ ਦੀ, ਉਹ ਤੋਂ ਬਾਅਦ ਹੋਣਾ ਜੋ ਵੀ ਹੋਣਾ ਹੈ।
ਗੱਲ ਇਹ ਆ,
ਬਿਲਕੁਲ।
ਦਸੰਬਰ ਦੀ ਖਤਮ ਹੋਈ ਆ।
ਉਹ ਉਹ ਤੇ ਫਿਰ ਬਾਅਦ ਚ ਹੀ ਕਰਨਾ।
ਅਸੀਂ ਬਣਾਵਾਂਗੇ।
ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਪੁੱਡਾ ਅਸੀਂ ਸਾਡੀ ਅਰਬਨ ਸਟੇਟ ਵੈਲਫੇਅਰ ਸੁਸਾਇਟੀ ਆ, ਉਹਦਾ ਤਕਰੀਬਨ ਜਿਹੜਾ ਬਜਟ ਹੈਗਾ ਵਾ, ਬਾਕੀ ਸਾਰੀਆਂ ਗੱਲਾਂ ਬਾਅਦ ਚ ਕਰਾਂਗੇ, ਉਹਦਾ ਤਕਰੀਬਨ ਬਾਰਾਂ ਤੇਰਾਂ ਲੱਖ ਦਾ ਬਜਟ ਆ। ਬਾਰਾਂ ਤੇਰਾਂ ਲੱਖ ਦਾ ਮਤਲਬ ਕਿ ਚਾਰ ਪੰਜ ਸੌ ਤੋਂ ਲੈ ਕੇ ਛੇ ਸੌ ਬੰਦੇ ਨੂੰ ਅਸੀਂ ਜਵਾਬਦੇਹ ਹਾਂ। ਉਹ ਜਵਾਬਦੇਹ ਹੈਗਾ ਪੈਸੇ ਦਾ।
ਹਜ਼ਾਰ ਘਰ ਹੈ, ਸਤਾਈ ਲੱਖ ਬਾਰਾਂ ਹਜ਼ਾਰ ਤਿੰਨ। ਇਹ ਦੋ ਸਾਲਾਂ ਦੀ ਕਲੈਕਸ਼ਨ ਦੀ ਮੈਂ ਗੱਲ ਕਰ ਰਿਹਾ। ਇਹ ਜੇ ਇਹਨੂੰ ਅਸੀਂ ਕੈਲਕੂਲੇਟ ਕਰੀਏ, ਸਾਢੇ ਚਾਰ ਸੌ ਤੋਂ ਪੰਜ ਸੌ ਘਰਾਂ ਦੀ ਮੁਸ਼ਕਲ ਨਾਲ ਕਲੈਕਸ਼ਨ ਹੈ। ਹੁਣ ਟੋਟਲ ਚੁਰਾਸੀ ਹਜ਼ਾਰ ਤਿੰਨ ਸੌ ਸਤਾਈ ਰੁਪਏ ਸਾਡੇ ਕੋਲ ਇਸ ਟਾਈਮ ਪਏ ਆ, ਜਿਹਦੇ ਵਿੱਚੋਂ ਪਚਵੰਜਾ ਹਜ਼ਾਰ ਛੇ ਸੌ ਤਿਹੱਤਰ ਰੁਪਏ ਬੈਂਕ ਦੇ ਵਿੱਚ ਹੈ ਔਰ ਅਠਾਈ ਹਜ਼ਾਰ ਛੇ ਸੌ ਚੁਰੰਜਾ ਰੁਪਏ ਜਿਹੜੇ ਆ ਇਨ ਹੈਂਡ ਪਏ ਆ।
ਇਹ ਪਾਰਟੀ ਨੂੰ ਡਰ ਲੱਗ ਰਿਹਾ ਕਿ ਇਹ ਚੋਣਾਂ ਹਾਰ ਜਾਣਗੇ, ਤਾਂ ਕਰਕੇ ਨਹੀਂ VOTING ਜਾਂਦੀ ਹੈਗੀ ਜਿਹੜੀ ਦੂਜੀ ਪਾਰਟੀ ਬਣੀ ਹੈ ਲੇਡੀਜ਼ ਦੀ।
ਤੁਸੀਂ ਕਿਸ ਵਿੱਚ ਹੱਕ ਵਿੱਚ ਹੈਗੇ?
ਮੈਂ ਕਿਸੇ ਦੇ ਹੱਕ 'ਚ ਨਹੀਂ, ਮੈਂ VOTING ਦੇ ਹੱਕ ਵਿੱਚ।
ਬਸ ਦੋ ਹਜ਼ਾਰ ਬਾਰਾਂ ਚ ਡੈਮੋਕ੍ਰੈਟਿਕ ਵੇਵ ਦੇ ਨਾਲ VOTING ਹੋਈ ਸੀ ਅਰਬਨ ਸਟੇਟ ਦੇ ਵਿੱਚ, ਜੇ ਜਰਨੈਲ ਸਿੰਘ ਮੈਰੀਪੁਰ ਪ੍ਰਧਾਨ ਬਣਿਆ ਸੀ। ਅੱਜ ਵੀ ਉਸੇ ਹਿਸਾਬ ਨਾਲ VOTING ਹੋਣੀ ਚਾਹੀਦੀ ਬਸ।
ਪ੍ਰਧਾਨ ਬਣਨ ਦਾ ਹੱਕ ਹਰ ਇੱਕ ਨੂੰ ਹੱਕ ਹੈਗਾ ਜੇ, ਪਰ ਇੱਥੇ ਜਿਹੜੀ ਪ੍ਰਧਾਨਗੀ ਉਹ ਹੈ ਕਿ ਜਿਹਨੇ ਇਹ ਪੁੱਡਾ ਦੀ ਇਸ ਅਰਬਨ ਸਟੇਟ ਦੇ ਵਿੱਚ ਸੇਵਾ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਉਹ ਪ੍ਰਧਾਨ ਅੱਗੇ ਜਾਣਾ ਚਾਹੀਦਾ। ਐਸੀ ਕੋਈ ਗੱਲ ਨਹੀਂ ਇਹ 'ਚ ਕੋਈ।
ਇਲੈਕਸ਼ਨ ਆਉਣ, ਪ੍ਰਧਾਨ ਨਵਾਂ ਬਣੇ।
ਹਾਂ, ਮਤਲਬ ਜਾਂ ਤਾਂ ਦੇਖੋ ਜਿਹੜੀ ਇਹੋ ਜਿਹੇ ਵਿੱਚ ਇਹ ਕੋਈ ਪੋਲੀਟੀਕਲ ਇਸ਼ੂ ਤੇ ਹੈ ਨਹੀਂਗਾ, ਇਹਦੇ ਵਿੱਚ ਜਾਂ ਤੇ ਸਰਬਸੰਮਤੀ ਹੋਣੀ ਚਾਹੀਦੀ ਆ, ਜੇ ਸਰਬਸੰਮਤੀ ਨਹੀਂ ਹੋਵੇ ਤਾਂ VOTING ਹੋਣੀ ਚਾਹੀਦੀ, ਬਸ ਦੋ ਹੀ ਗੱਲਾਂ।
ਜਿਹੜਾ ਹੁਣ ਇਹਨਾਂ ਨੇ ਹਿਸਾਬ ਕਿਤਾਬ ਦਿੱਤਾ, ਕਲੀਅਰ ਆ, ਠੀਕ ਆ, ਤੁਸੀਂ ਹਿਸਾਬ ਕਿਤਾਬ ਲਓ। ਇਹਨਾਂ ਨੂੰ ਹੁਣ ਜਿੱਦਾਂ ਹੈਗਾ ਵੀ ਜਿੰਨੇ ਚਿਰ ਇਹਨਾਂ ਨੇ ਆਪਣਾ ਟਾਈਮ ਕੱਢਿਆ, ਕੱਢ ਕੇ ਉਦੋਂ ਬਾਅਦ ਜਿਹੜਾ ਹੈਗਾ ਦੂਸਰੇ ਬੰਦੇ ਨੂੰ ਜਿਹੜਾ ਚਾਂਸ ਦੇਣਾ ਚਾਹੀਦਾ।
ਇਹ ਇਲੈਕਸ਼ਨ ਦੇ ਨਾਲ ਚੋਣ ਹੋਣੀ ਚਾਹੀਦੀ ਆ। ਜਿਨ੍ਹਾਂ ਬੰਦਿਆਂ 'ਚ ਹੈਗਾ, ਉਹ ਆ ਕੇ ਖੜੇ ਹੋ ਜਾਓ, ਇੱਕ ਟਾਈਮ ਫਿਕਸ ਕਰ ਦਿਓ ਕਿ ਇਸ ਡੇਟ ਨੂੰ ਸਾਡੀ ਇਲੈਕਸ਼ਨ ਹੋਣੀ ਆ, ਠੀਕ ਹੈ ਨਾ ਜੀ? ਤੇ ਉਹਦੇ ਨਾਲ ਇਲੈਕਸ਼ਨ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਐਵੇਂ ਇਕੱਠੇ ਕਰ ਲਓ, ਠੀਕ ਹੈ ਜੀ।
ਤੁਸੀਂ
ਮੈਂ ਤਾਂ ਇਹ ਕਹਿਣਾ ਚਾਹੁੰਦਾ, ਪਹਿਲਾਂ ਸਰਬਸੰਮਤੀ ਜ਼ਰੂਰੀ ਆ, ਜੇ ਅਗਰ ਸਰਬਸੰਮਤੀ ਨਹੀਂ ਹੁੰਦੀ ਹੈਗੀ ਤਾਂ ਇਲੈਕਸ਼ਨ ਜ਼ਰੂਰੀ ਆ।
ਚਾਰ ਬੰਦੇ ਉਧਰ ਨੂੰ ਲੱਤਾਂ ਖਿੱਚਣ, ਚਾਰ ਉਧਰ ਨੂੰ ਖਿੱਚਣ, ਤੇ ਇਸ ਕਰਕੇ ਕੰਮ ਹੋ ਜਾਏ ਔਰ ਇਲੈਕਸ਼ਨ ਨਾਲ ਜਿੱਤੇ ਹੋਏ ਹੋਣ, ਅਸੀਂ ਉਹਨਾਂ ਤੋਂ ਜਵਾਬ ਮੰਗ ਸਕੀਏ।
ਬਦਲਾਅ ਚਾਹੁੰਦੇ ਆ ਜੀ, ਹਰ ਬੰਦਾ ਬਦਲਾਅ ਚਾਹੁੰਦਾ, ਸਮਝਦੇ ਨਾ? ਬਦਲਾਅ ਇਸ ਤਰ੍ਹਾਂ ਕਿ ਜਿੱਦਾਂ ਹੁਣ ਇੱਥੇ ਕੋਈ ਚੋਰੀਆਂ ਹੋ ਰਹੀਆਂ ਵਾ, ਹੋਰ ਕਈ ਚੀਜ਼ਾਂ ਦੀਆਂ ਹੋ ਰਹੀਆਂ, ਉਹਨਾਂ ਦੇ ਬਾਰੇ ਵਿਚਾਰ ਵੀ ਕਰਨਾ ਚਾਹੀਦਾ ਨਾ, ਕਿੱਦਾਂ ਸਿਕਿਉਰਿਟੀ ਦਾ ਹੋਣਾ ਚਾਹੀਦਾ, ਜ਼ਰੂਰੀ ਹੈ।
ਸਾਡੀ ਜਿਹੜੀ ਹੈ ਨਾ ਇੱਥੇ ਇਲੈਕਸ਼ਨ ਕੁਝ ਵੀ ਹੋਇਆ, ਭਾਈਚਾਰੇ ਨਾਲ ਸਾਰੀ ਇੱਕ ਹੀ ਹੋਣੀ ਚਾਹੀਦੀ, ਦੋ ਨਹੀਂ ਹੋਣੀਆਂ ਚਾਹੀਦੀਆਂ, ਰਲ ਕੇ ਹੋਣੀ ਚਾਹੀਦੀ।
ਮੇਰਾ ਇਹ ਵਿਚਾਰ ਹੈ ਕਿ ਪੋਲਿੰਗ ਹੋਣੀ ਚਾਹੀਦੀ ਔਰ ਪੋਲਿੰਗ ਜਿਹੜੀ ਹੈ ਉਹਦੇ ਨਾਲ ਟਰਾਂਸਪੇਰੈਂਟ ਜਿਹੜੇ ਆ ਉਹ ਬੰਦੇ ਚੁਣੇ ਜਾਣੇ ਨੇ।
ਜੀ ਜੀ ਜਿਹੜੇ ਹੁਣ ਆਉਣੇ ਇਹਨਾਂ ਨੂੰ ਚਾਂਸ ਦਿਓ ਕਿ ਕੀ ਕਰ ਰਹੇ ਆ। ਇਹਦੇ ਵਿੱਚ ਕਿਸੇ ਨੂੰ ਦੂਜ ਤੇ ਨਹੀਂ ਚਾਹੀਦੀ ਚਾਹੀਦੀ ਜਾਂ ਕਿਸੇ ਦੇ ਦੁਸ਼ਮਣਬਾਜ਼ੀ ਨਹੀਂ ਚਾਹੀਦੀ ਕਿ ਹਾਂ ਇੱਕ ਦੂਸਰੇ ਦੇ ਟੈਕ ਕਰਨਾ ਜਾਂ ਇਹ ਕਿਤੇ ਹੈਗਾ।
ਮੈਂ sourav marria, act nineteen news T V, Manjeet Kaur, Kapurthala.